ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarPur News ਦੇ ਨਾਲ ਤੇ ਮੈਂ ਹਾਂ ChetanKashyap। ਸੋ ਦੋਸਤੋ, ਇਸ ਵਕਤ ਅਸੀਂ ਹੁਸ਼ਿਆਰਪੁਰ ਦੀ ਦੁਸ਼ਹਿਰਾ ਗਰਾਊਂਡ ਵਿਖੇ ਮੌਜੂਦ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਪਹੁੰਚੇ ਸਨ। ਸੋ ਚੋਅ ਦੇ ਅੱਜ ਤੋਂ ਕੁਝ ਸਮਾਂ ਪਹਿਲਾਂ ਕੀ ਹਾਲਾਤ ਸਨ, ਹਰ ਇੱਕ ਵਿਅਕਤੀ, ਹਰ ਇੱਕ ਸ਼ਹਿਰ ਵਾਸੀ, ਮੈਨੂੰ ਲੱਗਦਾ ਕਿ ਜ਼ਿਲ੍ਹਾ ਵਾਸੀ ਵੀ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੋਵੇਗਾ ਕਿ ਹੁਸ਼ਿਆਰਪੁਰ ਦੀ ਦੁਸ਼ਹਿਰਾ ਗਰਾਊਂਡ ਹੈ ਜੋ ਕਿ ਇਹ ਭੰਗੀ ਚੋਅ ਦੇ ਵਿੱਚ ਬਣੀ ਹੋਈ ਹੈ, ਤਾਂ ਉਸ ਚੋਅ ਦੇ ਕੀ ਹਾਲਾਤ ਸਨ। ਹਰ ਵਕਤ ਚੋਅ ਹੈ ਜਿਹੜਾ ਉਹ ਗੰਦਗੀ ਦੇ ਨਾਲ ਹੀ ਭਰਿਆ ਨਜ਼ਰ ਆਉਂਦਾ ਸੀ। ਸੋ ਮੇਰੇ ਪਿੱਛੇ ਤੁਸੀਂ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜ੍ਹਾ ਜ਼ੂਮ ਕਰਕੇ ਤਸਵੀਰਾਂ ਦਿਖਾ ਦੇਣ। ਅਕਸਰ ਇਹ ਮੈਦਾਨ ਆ ਜਿਹੜਾ ਸਾਨੂੰ ਇਹ ਹਰ ਵਕਤ ਝਾੜੀਆਂ ਦੇ ਨਾਲ ਜਿਹੜਾ ਇੱਕ ਗੰਦਗੀ ਦੇ ਨਾਲ ਭਰਿਆ ਹੋਇਆ ਨਜ਼ਰ ਆਉਂਦਾ ਸੀ। ਤਾਂ ਜਿਸ ਵਕਤ ਵੀ ਕੋਈ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਇਸ ਗਰਾਊਂਡ ਦੇ ਵਿੱਚ ਰੈਲੀ ਕਰਨ ਦੇ ਲਈ ਪਹੁੰਚਦਾ ਹੈ, ਤਾਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਸਨ ਦੁਸ਼ਹਿਰੇ ਦੇ ਤਿਉਹਾਰ ਮੌਕੇ, ਤਾਂ ਉਸ ਵਕਤ ਵੀ ਪ੍ਰਸ਼ਾਸਨ ਵੱਲੋਂ ਬਹੁਤ ਵੱਡੇ ਪੱਧਰ 'ਤੇ ਤਿਆਰੀਆਂ ਕੀਤੀਆਂ ਗਈਆਂ ਸਨ। ਗਰਾਊਂਡ ਨੂੰ ਆ ਜਿਹੜਾ ਇੱਕਦਮ ਚਕਾਚੌਂਧ ਕਰ ਦਿੱਤਾ ਗਿਆ ਸੀ, ਮਾਫੀ ਚਾਹੁੰਦਾ, ਭੰਗੀ ਚੋਅ ਨੂੰ ਤੇ ਇੱਕਦਮ ਚਮਕਾ ਦਿੱਤਾ ਗਿਆ ਸੀ ਸਫਾਈ ਕਰਕੇ। ਤਾਂ ਹੁਣ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਫਾਈ ਕਰਕੇ ਹੁਸ਼ਿਆਰਪੁਰ ਦਾ ਭੰਗੀ ਚੋਅ ਹੈ ਜਿਹੜਾ ਉਹ ਕਿੰਨਾ ਵਧੀਆ ਨਜ਼ਰ ਆ ਰਿਹਾ। ਸੋ ਜ਼ੂਮ ਥੋੜ੍ਹਾ ਘਟਾ ਵੀ ਦਿੱਤਾ ਜਾਵੇ ਅਜੇ ਜੀ। ਤਾਂ ਜਿਸ ਥਾਂ 'ਤੇ ਦੇਖੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਹੈਲੀਪੈਡ, ਤਿੰਨ ਹੈਲੀਪੈਡ ਆ ਜਿਹੜੇ ਇਸ ਗਰਾਊਂਡ ਦੇ ਵਿੱਚ ਬਣਾਏ ਗਏ ਸਨ, ਕਾਫੀ ਵੱਡੇ ਹੈਲੀਪੈਡ ਨੇ। ਤਾਂ ਉਹਨਾਂ ਹੈਲੀਪੈਡਸ ਵੱਲੋਂ ਹੁਣ ਉਹਨਾਂ ਹੈਲੀਪੈਡਸ ਦੀ ਲੋਕਾਂ ਵੱਲੋਂ ਕਿਸ ਤਰ੍ਹਾਂ ਵਰਤੋਂ ਕੀਤੀ ਜਾ ਰਹੀ, ਇੱਕ ਵਧੀਆ ਗੱਲ ਹੈ ਕਿ ਪ੍ਰਸ਼ਾਸਨ ਵੱਲੋਂ ਚਲੋ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਹੁਣਾਂ ਦੀ ਰੈਲੀ ਨੂੰ ਲੈ ਕੇ ਜੋ ਪ੍ਰਬੰਧ ਕੀਤੇ ਗਏ ਸਨ ਉਹਨਾਂ ਦਾ ਫਾਇਦਾ ਹੈ, ਚਾਹੇ ਕੁਝ ਸਮੇਂ ਲਈ ਸਹੀ, ਕੁਝ ਦਿਨਾਂ ਲਈ, ਕੁਝ ਹਫ਼ਤਿਆਂ ਲਈ ਸਹੀ, ਪਰੰਤੂ ਆਮ ਲੋਕਾਂ ਨੂੰ ਹੋ ਰਿਹਾ। ਦੇਖੋ, ਲੋਕ ਆਪਣੇ ਇੱਥੇ ਗੱਡੀਆਂ ਸਿੱਖ ਰਹੇ ਨੇ, ਵਾਹਨ ਸਿੱਖ ਰਹੇ ਨੇ ਬਹੁਤ ਸਾਰੇ। ਇਸ ਤੋਂ ਪਹਿਲਾਂ ਮੈਂ ਕੁੜੀਆਂ ਵੇਖੀਆਂ, ਲੜਕੀਆਂ ਵੇਖੀਆਂ, ਉਹ ਐਕਟਿਵਾ ਸਿੱਖਣ ਦੇ ਲਈ ਆਪਣੇ ਮਾਪਿਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਪਹੁੰਚੀਆਂ ਹੋਈਆਂ ਸਨ। ਤਾਂ ਬੱਚੇ ਆ ਜਿਹੜਾ ਹੈਲੀਪੈਡ ਹੈ, ਇੱਕ ਬਹੁਤ ਵੱਡੇ ਜਿਹੜੇ ਤਿੰਨ ਹੈਲੀਪੈਡ ਬਣਾਏ ਗਏ ਨੇ, ਤਾਂ ਬੱਚਿਆਂ ਵੱਲੋਂ ਆਪਾਂ, ਕਿਉਂਕਿ ਤੁਸੀਂ ਜਾਣਦੇ ਹੋ ਕਿ ਗਰਮੀਆਂ ਦੇ ਦਿਨਾਂ ਦੌਰਾਨ ਹੁਸ਼ਿਆਰਪੁਰ ਦੇ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਹੋ ਰੱਖੀਆਂ ਨੇ, ਤਾਂ ਇਹਨਾਂ ਛੁੱਟੀਆਂ ਦੇ ਵਿੱਚ ਜਿਹੜੇ ਛੋਟੇ ਬੱਚੇ ਹੁੰਦੇ ਨੇ, ਖਾਸ ਕਰ ਸਕੂਲੀ ਵਿਦਿਆਰਥੀ ਹੁੰਦੇ ਨੇ ਜਾਂ ਜਿਹੜੇ ਕਾਲਜੀਏਟ ਹੁੰਦੇ ਨੇ, ਤਾਂ ਉਹ ਗੇਮਾਂ ਵੱਲ ਜ਼ਿਆਦਾ ਧਿਆਨ ਦਿੰਦੇ ਨੇ। ਤਾਂ ਉਹਨਾਂ ਵੱਲੋਂ ਇਹਨਾਂ ਹੈਲੀਪੈਡਸ ਨੂੰ ਜਿਹੜਾ ਇੱਕ ਪਿੱਚ ਦੇ ਤੌਰ 'ਤੇ ਇਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਸੋ ਬਹੁਤ ਵਧੀਆ ਗੱਲ ਹੈ, ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਭੰਗੀ ਚੋਅ ਦੀ ਆ ਜਿਹੜੀ ਉਹ ਸਮੇਂ-ਸਮੇਂ 'ਤੇ ਸਫਾਈ ਯਕੀਨੀ ਜ਼ਰੂਰ ਬਣਾਈ ਜਾ ਸਕੇ, ਤਾਂ ਜੋ ਲੋਕਾਂ ਦੇ ਕੰਮ ਹੈ ਜਿਹੜਾ ਇੱਕ ਬਹੁਤ ਵੱਡਾ ਰਕਬਾ ਹੈ ਹੁਸ਼ਿਆਰਪੁਰ ਦਾ, ਇਹ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਵਰਤੋਂ ਦੇ ਵਿੱਚ ਆ ਸਕੇ। ਤਾਂ ਹੁਣ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ, ਲੋਕ ਗੱਡੀਆਂ ਕਾਰਾਂ ਸਿੱਖ ਰਹੇ ਨੇ। ਇਸ ਤੋਂ ਪਹਿਲਾਂ ਵੀ ਜਦੋਂ ਅਸੀਂ ਆਏ ਸੀਗੇ ਤਾਂ ਕੁੜੀਆਂ ਸੀ ਕੁਝ, ਉਹ ਐਕਟਿਵਾ ਸਿੱਖ ਰਹੀਆਂ ਸਨ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਪਹੁੰਚੀਆਂ ਹੋਈਆਂ ਸਨ, ਭਰਾਵਾਂ ਦੇ ਨਾਲ ਪਹੁੰਚੀਆਂ ਹੋਈਆਂ ਸਨ, ਆਪਸ ਦੇ ਵਿੱਚ ਸਹੇਲੀਆਂ ਪਹੁੰਚੀਆਂ ਹੋਈਆਂ ਸਨ ਆਪ ਐਕਟਿਵਾ ਸਿੱਖਣ ਦੇ ਲਈ।
ਤਾਂ ਬੱਚੇ ਆ ਜਿਹੜੇ, ਮੈਂ ਜਿਵੇਂ ਕਿ ਪਹਿਲਾਂ ਵੀ ਦੱਸਿਆ, ਖਾਸ ਕਰ ਸਕੂਲੀ ਬੱਚੇ, ਉਹਨਾਂ ਵੱਲੋਂ ਇਹਨਾਂ ਹੈਲੀਪੈਡਸ ਦੀ ਜਿਹੜੀ ਬਹੁਤ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਵਰਤੋਂ ਕੀਤੀ ਜਾ ਰਹੀ ਹੈ। ਇਹਨਾਂ ਹੈਲੀਪੈਡਸ ਨੂੰ ਹੁਣ ਤਾਂ ਕੋਈ ਵਰਤੋਂ ਵਿੱਚ ਨਹੀਂ ਹੈ, ਤਾਂ ਬੱਚਿਆਂ ਵੱਲੋਂ ਜਿਹੜਾ ਪਿੱਚ ਦੇ ਤੌਰ ਤੇ ਇਹਨਾਂ ਹੈਲੀਪੈਡਸ ਦੀ ਵਰਤੋਂ ਕੀਤੀ ਜਾ ਰਹੀ ਹੈ। ਸੋ ਪ੍ਰਸ਼ਾਸਨ ਨੂੰ ਹੱਥ ਜੋੜ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਹੁਸ਼ਿਆਰਪੁਰ ਦੇ ਮੇਅਰ ਸਾਹਿਬ ਨੂੰ, ਹੁਸ਼ਿਆਰਪੁਰ ਦੇ ਮੰਤਰੀ ਸਾਹਿਬ ਨੂੰ ਕਿ ਭਾਈ ਸਾਹਿਬ, ਇਸ ਤਰ੍ਹਾਂ ਨਾ ਹੋਵੇ। ਨਗਰ ਨਿਗਮ ਨੂੰ ਖਾਸ ਕਰਕੇ ਜਦੋਂ ਕਿਸੇ ਰਾਜਨੀਤਿਕ ਲੀਡਰ ਨੇ ਆਉਣਾ ਹੋਵੇ, ਉਸ ਵਕਤ ਹੀ ਭੰਗੀ ਚੋਅ ਦੀ ਸਫਾਈ ਕਰਵਾਈ ਜਾਵੇ, ਕਿਉਂਕਿ ਜਿਨ੍ਹਾਂ ਲੋਕਾਂ ਦੇ ਸਿਰ ਤੇ ਇਹ ਲੀਡਰ ਸੱਤਾ ਹਾਸਲ ਕਰਦੇ ਨੇ ਜਾਂ ਤਾਕਤ ਵਾਲੀ ਕੁਰਸੀ ਹਾਸਲ ਕਰਦੇ ਨੇ, ਉਹਨਾਂ ਲੋਕਾਂ ਦੀ ਵਰਤੋਂ ਨੂੰ ਵੀ ਜਿਹੜਾ ਉਹ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਜਾਵੇ। ਤਾਂ ਸਮੇਂ-ਸਮੇਂ ਤੇ ਜਿਹੜੀ ਮੈਂ ਕਹਿੰਦਾ ਕਿ ਦੁਸ਼ਹਿਰਾ ਗਰਾਊਂਡ ਦੀ ਭੰਗੀ ਚੋਅ ਦੀ ਸਫਾਈ ਇਸੇ ਤਰ੍ਹਾਂ ਹੁੰਦੀ ਰਹਿਣੀ ਚਾਹੀਦੀ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarPur News ਦੇ ਨਾਲ।